ਬਸੰਤ ਪੰਚਮੀ ਦਾ ਅੱਜ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਜਿੱਥੇ ਲੋਕਾਂ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਬੜੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ, ਖਾਸ ਕਰ ਖੰਨਾ ਇਲਾਕੇ ਦੀ ਗੱਲ ਕਰੀਏ ਤਾਂ ਖੰਨਾ ਦੇ ਵਿੱਚ ਨੌਜਵਾਨ ਅਕਸਰ ਪਤੰਗਬਾਜ਼ੀ ਦੇ ਬੜੇ ਸ਼ੌਕੀਨ ਹੁੰਦੇ ਨੇ। ਬੱਚੇ ਹੋਣ, ਹਰ ਵਰਗ ਦਾ ਜਿਹੜੇ ਲੋਕ ਹੁੰਦੇ ਨੇ, ਇੱਥੇ ਪਤੰਗਬਾਜ਼ੀ ਕਰਦੇ ਨੇ ਬਸੰਤ ਪੰਚਮੀ ਮੌਕੇ। ਤਾਂ ਅੱਜ ਦੀਆਂ ਤਸਵੀਰਾਂ ਦਿਖਾ ਰਹੀ ਏ ਖੰਨਾ ਦੇ ਵਿੱਚ ਇਸ ਸਮੇਂ ਭਾਰੀ ਮੀਂਹ ਜਿਹੜਾ ਪੈ ਰਿਹਾ, ਦੇਰ ਰਾਤ ਤੋਂ ਕਾਫੀ ਜ਼ਿਆਦਾ ਮੀਂਹ ਪੈ ਰਿਹਾ, ਰੁਕ ਰੁਕ ਕੇ ਬਰਸਾਤ ਹੋ ਰਹੀ ਹੈ। ਤਾਂ ਕਿਤੇ ਨਾ ਕਿਤੇ ਜਿਹੜੇ ਪਤੰਗ ਉਡਾਉਣ ਦੇ ਸ਼ੌਕੀਨ ਸਨ, ਉਹ ਅੱਜ ਮਾਯੂਸ ਨਜ਼ਰ ਆ ਰਹੇ ਨੇ। ਪਤੰਗਬਾਜ਼ੀ ਉਹਨਾਂ ਨੇ ਕਰਨੀ ਸੀ ਤਾਂ ਕਿਤੇ ਨਾ ਕਿਤੇ ਆਪਣੇ ਘਰਾਂ ਦੇ ਵਿੱਚ ਹੀ ਬੈਠੇ ਹੋਏ ਨੇ। ਦੂਸਰੇ ਪਾਸੇ ਇੱਕ ਇਹ ਵੀ ਤਸਵੀਰਾਂ ਦਿਖਾਈਏ ਕਿ ਇਸ ਸਮੇਂ ਤਕਰੀਬਨ ਟਾਈਮ ਕਾਫੀ ਹੋ ਚੁੱਕਿਆ, ਦਿਨ ਚੜ੍ਹ ਚੁੱਕਿਆ ਹੈ, ਲੇਕਿਨ ਹਨੇਰਾ ਇੰਨਾ ਜ਼ਿਆਦਾ ਨਜ਼ਰ ਆ ਰਿਹਾ ਹੈ, ਗੱਡੀਆਂ ਦੀਆਂ ਲਾਈਟਾਂ ਲੱਗੀਆਂ ਹੋਈਆਂ ਨੇ। ਸੋ ਤੁਸੀਂ ਦੇਖ ਰਹੇ ਹੋ ਕਿ ਦਿਨ ਸਮੇਂ ਹੀ ਕਾਫੀ ਜ਼ਿਆਦਾ ਹਨੇਰਾ ਛਾਇਆ ਹੋਇਆ ਹੈ। ਇਹ ਖੰਨਾ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਅੱਜ ਬਸੰਤ ਪੰਚਮੀ ਦਾ ਤਿਉਹਾਰ ਬੱਚਿਆਂ ਵੱਲੋਂ ਮਨਾਇਆ ਜਾਣਾ ਸੀ, ਨੌਜਵਾਨਾਂ ਵੱਲੋਂ ਮਨਾਇਆ ਜਾਣਾ ਸੀ। ਖਾਸ ਕਰ ਛੁੱਟੀ ਲੈ ਕੇ ਬੈਠੇ ਹੋਏ ਸੀ ਲੋਕ ਕਾਫੀ ਜ਼ਿਆਦਾ ਕਿ ਅਸੀਂ ਪਤੰਗ ਚੜਾਵਾਂਗੇ, ਲੇਕਿਨ ਜਿਹੜੀ ਇਹ ਬਰਸਾਤ ਦੇ ਕਾਰਨ ਇਹ ਜਿਹੜਾ ਤਿਉਹਾਰ ਦਾ ਪਤੰਗ ਉਡਾਉਣ ਦਾ ਜਿਹੜਾ ਚਾਹਵਾਨ ਸੀ, ਅੱਜ ਉਹ ਕਿਤੇ ਨਾ ਕਿਤੇ ਮਾਯੂਸ ਹੋ ਕੇ ਬੈਠੇ ਹੋਏ ਨੇ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖੰਨਾ ਤੋਂ। ਦੂਸਰੇ ਪਾਸੇ ਜੇ ਦੁਕਾਨਦਾਰਾਂ ਦੀ ਗੱਲ ਕਰੀਏ, ਜਿਨ੍ਹਾਂ ਨੇ ਪਤੰਗ ਜਾਂ ਡੋਰਾਂ ਵੇਚਣੀਆਂ ਸੀ, ਉਹ ਵੀ ਕਿਤੇ ਨਾ ਕਿਤੇ ਬੈਠੇ ਨੇ ਕਿ ਸਾਡੀ ਜਿਹੜੀ ਅੱਜ ਚੰਗੀ ਗਾਹਕੀ ਹੋਣੀ ਸੀ, ਚੰਗੀਆਂ ਪਤੰਗ ਸੇਲ ਹੋਣੇ ਸੀ ਜਾਂ ਡੋਰਾਂ ਸੇਲ ਹੋਣੀਆਂ ਸੀ, ਉਹ ਵੀ ਕਿਤੇ ਨਾ ਕਿਤੇ ਮਾਯੂਸ ਨਜ਼ਰ ਜ਼ਰੂਰ ਆ ਰਹੇ ਹੋਣਗੇ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖੰਨਾ ਦੀਆਂ ਕਿ ਜਿੱਥੇ ਦੇਰ ਰਾਤ ਤੋਂ ਲਗਾਤਾਰ ਰੁਕ ਰੁਕ ਕੇ ਮੀਂਹ ਪੈ ਰਿਹਾ ਹੈ ਤੇ ਅਜੇ ਵੀ ਕਾਫੀ ਜ਼ਿਆਦਾ ਬਰਸਾਤ ਹੋ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਈ ਇਲਾਕਿਆਂ ਦੇ ਵਿੱਚ ਹਲਕੀ ਜਿਹੜੀ ਗੜੇਮਾਰੀ ਹੋਈ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਖੰਨਾ ਦੀਆਂ।
ਚੈੱਕ ਕਰੋ।
ਮੇਰਾ ਸਰ ਜਸਪ੍ਰੀਤ ਸਿੰਘ ਜੀ।
ਜਸਪ੍ਰੀਤ ਜੀ, ਕੀ ਕਹਿਣਾ ਚਾਹੋਗੇ ਜਿੱਦਾਂ
ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕਹਿਣਾ ਚਾਹਾਂਗਾ ਜੀ, ਦੇਖੋ ਜੀ, ਸਾਰਿਆਂ ਨੇ ਬਸੰਤ ਦੀ ਤਿਆਰੀ ਕੀਤੀ ਹੋਈ ਸੀ, ਬੱਚਿਆਂ ਨੇ, ਸਭ ਨੇ। ਮੀਂਹ ਨੇ ਸਾਰਾ ਬੇੜਾ ਗਰਕ ਕਰਤਾ ਹੈ। ਸਾਰੇ ਬੱਚੇ ਰੋਂਦੇ ਪਏ ਨੇ ਇਸ ਵੇਲੇ। ਹਰ ਬੰਦੇ ਦਾ ਨੁਕਸਾਨ ਹੋਇਆ ਜੀ। ਕੋਈ ਦੇਖੋ, ਹਰ ਬੰਦਾ ਮਤਲਬ ਖੁਸ਼ ਨਹੀਂ ਹੈਗਾ। ਮੀਂਹ ਪੈ ਗਿਆ, ਦੇਖੋ ਹਨੇਰਾ ਕਿੰਨਾ ਹੈਗਾ ਵਾ, ਬਿਲਕੁਲ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ।
ਕਿੰਨੇ ਕੁ ਦੇ ਬੱਚਿਆਂ ਨੇ ਲਿਆਂਦੇ ਹੋਏ ਸੀਗੇ ਪਤੰਗ?
ਦੇਖੋ ਜੀ, ਹਰ ਬੰਦੇ ਦੀ ਆਪਣੀ ਉਹ ਪਾਕਟ ਮਨੀ ਹੁੰਦੀ ਹੈ, ਕਿਸੇ ਨੇ 2000 ਦੇ, ਕਿਸੇ ਨੇ 5000 ਦੇ, ਹਰ ਬੰਦੇ ਦੀ ਆਪਣੀ ਪਾਕਟ ਮਨੀ ਹੈ ਜੀ।
ਖਾਸ ਕਰ ਖੰਨਾ ਦੀ ਗੱਲ ਕਰੀਏ, ਕਾਫੀ ਵੱਡੀ ਤਾਦਾਦ ਵਿੱਚ ਤਿਉਹਾਰ
ਹਾਂ, ਨਹੀਂ ਸਰ, ਖੰਨੇ 'ਚ ਵੀ ਪਿਆ ਹੈ, ਲੁਧਿਆਣੇ 'ਚ ਵੀ ਬਹੁਤ ਮੀਂਹ ਪਿਆ ਜੀ। ਮੀਂਹ ਸਾਰੀ ਜਗ੍ਹਾ ਪਿਆ ਹੈ। ਪਰ ਹਾਂ, ਜਿਹੜੀ ਮੇਨ ਪਤੰਗਬਾਜ਼ੀ, ਜਦੋਂ ਦੇਖੋ ਬਸੰਤ ਪੰਚਮੀ ਮਨਾਉਂਦੇ ਨੇ ਖੰਨੇ 'ਚ, ਉਹ ਦੇਖੋ ਸਭ ਦਾ ਨੁਕਸਾਨ ਹੋਇਆ, ਸਭ ਦਾ ਮਨ ਟੁੱਟਿਆ ਜੀ।
ਪਤੰਗਬਾਜ਼ੀ ਜਿਹੜੀ ਖੰਨਾ
ਹਾਂਜੀ।
ਹਰਪ੍ਰੀਤ ਸਿੰਘ ਵੀਰ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਕਿ ਅੱਜ ਬਸੰਤ ਪੰਚਮੀ ਦਾ ਤਿਉਹਾਰ ਸੀਗਾ ਤੇ ਬਰਸਾਤ ਪੈ ਗਈ ਹੈ?
ਹਾਂਜੀ ਜੀ, ਕਹਿਣਾ ਚਾਹੁੰਦੇ ਵੀ ਬੱਚਿਆਂ ਦੇ ਮਨ ਦੇ ਵਿੱਚ ਚਾਅ ਤਾਂ ਬਹੁਤ ਸੀਗਾ, ਪਰ ਕੁਦਰਤ ਦੇ ਰੰਗਾਂ ਦੇ ਅੱਗੇ ਕੋਈ ਖੇਡ ਨਹੀਂ ਸਕਦਾ, ਕਿਉਂਕਿ ਕੁਦਰਤ ਨੂੰ ਹੀ ਪਤਾ ਵਾ ਕਿ ਕੀ ਜੀ ਜੰਤ ਦੇ ਨਾਲ ਕੀ ਕਰਨਾ। ਉਹ ਸਭ ਕੁਝ ਕਰਨ ਦੇ ਲਈ ਉਹ ਆਪ ਹੀ ਕਰ ਸਕਦੇ ਨੇ ਅਕਾਲ ਪੁਰਖ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤੇ ਬਾਕੀ ਕੁਦਰਤ ਦੇ ਰੰਗਾਂ ਦੇ ਅੱਗੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਮਾੜਾ ਕੀਤਾ ਜਾਂ ਚੰਗਾ ਕੀਤਾ, ਅਕਾਲ ਪੁਰਖ ਜੋ ਕਰਦਾ ਸਹੀ ਕਰਦਾ ਜੀ।
ਬਾਕੀ
ਕਿੰਨੀ ਕੁ ਤਿਆਰੀ ਕੀਤੀ ਹੋਈ ਸੀਗੀ ਪਤੰਗ ਪਤੰਗ ਨੇ?
ਤਿਆਰੀ ਦਾ ਜੀ ਕਈ ਇਹੋ ਜਿਹੇ ਬੱਚੇ ਹੈਗੇ ਜਿਹਨਾਂ ਲੱਖਾਂ ਰੁਪਏ ਖਰਚਦੇ ਆ ਜੀ, ਕਈਆਂ ਨੇ ਗੱਟੂ ਲਿਆਂਦੇ ਨੇ, ਕਈਆਂ ਗੁੱਡੇ ਲਿਆਂਦੇ ਹੈ ਨਾ ਜੀ। ਤੇ ਬਾਕੀ ਵੇਖੋ ਜੀ, ਅਕਾਲ ਪੁਰਖ ਦੇ ਰੰਗਾਂ ਦੇ ਅੱਗੇ ਤੁਹਾਨੂੰ ਪਹਿਲੇ ਹੀ ਕਿਹਾ ਕਿ ਨਹੀਂ ਕੋਈ ਕੁਛ ਨਹੀਂ ਕਹਿ ਸਕਦੇ ਆਪਾਂ। ਹਾਂਜੀ, ਉਹ
ਹੋਰ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਇਹ ਕਿ ਚਲੋ ਦੁਕਾਨਦਾਰਾਂ ਨੂੰ ਬੜੀ ਉਮੀਦ ਸੀ ਕਿ ਚਲੋ ਜੇ ਲਿਆਂਦੇ, ਖਰਚਾ ਕੀਤਾ, ਸਾਡਾ ਖਰਚਾ ਨਿਕਲੇਗਾ। ਬਾਕੀ ਜੋ ਹੁਣ ਅਕਾਲ ਪੁਰਖ ਨੇ ਅੱਗੇ ਕਰ ਦਿੱਤਾ, ਹੁਣ ਕੀ ਕਹਿ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਈ ਤੁਹਾਡਾ?
ਮੇਰਾ ਜੀ ਮੋਨੂ।
ਮੋਨੂ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਬਸੰਤ ਪੰਚਮੀ ਦਾ ਤਿਉਹਾਰ ਹੈ?
कहना तो ये चाहते जी, ये देखो, बात सुनो जी, हमारी पहले बात हुई है। आज बसंत बसंत बहुत धूमधाम बनना है खन्ने पूरे ओके बनता ही पूरा, ठीक है। उसके बाद ਸਾਰੇ ਸ਼ੌਕ ਮਰ ਜਾਂਦੇ, ਮੀਂਹ ਪੈ ਗਿਆ, ਸਾਰੇ ਸ਼ੌਕ ਮਰ ਗਏ, ਸਭ ਦੇ ਨੁਕਸਾਨ ਹੋ ਗਏ। ਅਸੀਂ ਪਤੰਗ ਖਰੀਦ ਕੇ ਰੱਖੀ ਸੀ, ਡੋਰਾ ਖਰੀਦ ਕੇ ਰੱਖੀ ਹੈ, ਤੇ ਉਹਦੇ ਕਰਕੇ ਸਾਡਾ ਵੀ ਨੁਕਸਾਨ ਹੋ ਗਿਆ। ਕਿ ਉਹ ਇੱਕ ਖੁਸ਼ੀ ਹੁੰਦੀ ਹੈ, ਕੋਈ ਤਿਉਹਾਰ ਹੋਵੇ, ਬਹੁਤ ਖੁਸ਼ੀ ਹੁੰਦੀ ਹੈ ਬਈ ਅੱਜ ਪਤੰਗ ਉਡਾਵਾਂਗੇ, ਅੱਜ ਛੁੱਟੀ ਹੈ, ਅੱਜ ਨਜ਼ਾਰੇ ਲੁੱਟਾਂਗੇ ਅੱਜ ਪੂਰੇ। ਉਹ ਬਸ ਖਤਮ ਹੋ ਗਿਆ ਕੰਮ ਉਹਦਾ, ਠੀਕ ਹੈ। ਨਹੀਂ 2-2.5 ਹਜ਼ਾਰ ਰੁਪਏ ਦਾ ਪਤੰਗ ਸੀ, ਸਾਡੇ ਨੁਕਸਾਨ ਹੋ ਗਏ।
ਆਪ ਕੋਈ ਸ਼ੌਂਕ ਰੱਖਦੇ ਹੋ ਪਤੰਗ ਪਤੰਗ?
ਹਾਂ, ਸ਼ੌਕ ਪੂਰਾ ਜੀ। ਗੁੱਟਾ ਲੈ ਕੇ ਰੱਖਿਆ, ਪਤੰਗ ਘਰੇ ਰੱਖੀ ਹੈ, ਬਸ ਕੋਠੇ ਜਾਣ ਦੀ ਦੇਰੀ ਸੀ, ਬਸ ਨਾਲ ਹੀ ਬਾਰਿਸ਼ ਪੈ ਗਈ, ਨਾਲ ਹੀ ਕੰਮ ਖਤਮ, ਸਾਰਾ ਸ਼ੌਕ ਪੂਰਾ ਖਤਮ।
ਲੱਗਦਾ ਵੀ ਜੇ ਮੌਸਮ ਸਾਫ਼ ਹੋਊਗਾ ਫਿਰ ਉਡਾਓਗੇ?
ਹਾਂ ਹਾਂ, ਪੂਰੇ ਉਡਾਵਾਂਗੇ ਭਾਜੀ, ਚੜ੍ਹ ਕੇ ਉਡਾਵਾਂਗੇ, ਪੂਰੇ ਨਜ਼ਾਰੇ ਲੁੱਟਾਂਗੇ, ਪੂਰੇ ਪਤੰਗ ਉਡਾਵਾਂਗੇ। ਜਿਹੜੇ ਸ਼ੌਂਕ ਪੂਰੇ ਕਰਨੇ, ਜਿਹੜੇ ਲਿੱਤੇ, ਉਹ ਤੇ ਉਡਾਣੇ ਹੀ ਹੈ।
ਮੌਸਮ ਸਾਫ਼ ਹੋਣ ਦੀ ਵੇਟ ਕਰ ਰਹੇ ਹੋ ਹੁਣ?
ਹਾਂ ਹਾਂ, ਮੌਸਮ ਆਉਣ ਦੀ ਬਸ ਵੇਟ ਹੈ, ਬਸ ਕਰਨ ਲੱਗੇ ਕੁਦਰਤ ਵਿੱਚ ਚੱਲਣ ਲੱਗਿਆ, ਬਸ ਹਵਾ ਚੱਲ ਗਈ, ਮੌਸਮ ਉਤਰ ਜਾਣਾ ਬਾਦਲ, ਉਹਦੇ ਬਾਅਦ ਅਸੀਂ ਪਤੰਗ ਹੀ ਉਡਾਣੀ ਹੈ।